ਜਿਹੜਾ ਬੰਦਾ ਬਿਲਕੁਲ ਰਿਸਟ ਪੁਸ਼ਟ ਹੈ, ਤੰਦਰੁਸਤ ਹੈ, ਜਿਹਨੂੰ ਕੋਈ ਪ੍ਰੋਬਲਮ ਨਹੀਂ, ਨਾ ਕੋਈ ਬੀਪੀ ਹੈ, ਨਾ ਕੋਈ ਸ਼ੂਗਰ ਹੈ, ਨਾ ਕਿਸੇ ਦਾ ਭਾਰ ਵੱਧ ਹੈ, ਠੀਕ ਤੰਦਰੁਸਤ ਬੰਦਾ ਹੈ, ਉਹਨੂੰ ਵੀ ਕੋਈ ਸੁਜੈਸਟ ਕਰਦੇ ਹੋ ਤੁਸੀਂ ਵੀ ਉਹਨੂੰ ਆਹ ਚੀਜ਼ ਲੈ ਲੈਣੀ ਚਾਹੀਦੀ ਹੈ?
ਹਾਂ, ਜਿਹੜੇ ਤੰਦਰੁਸਤ ਬੰਦੇ ਆ ਉਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਦਵਾਈਆਂ ਦਵਾਈਆਂ ਤਾਂ ਨਹੀਂ ਕਦੇ ਕਹੀਆਂ। ਉਹਨਾਂ ਨੂੰ ਅਸੀਂ ਕਹਿੰਦੇ ਵੀ ਇੱਕ ਤਾਂ ਸਾਡਾ ਜਿਹੜਾ ਬਣਿਆ ਹੋਇਆ ਇਮਲੀ ਵਾਲਾ ਸ਼ਰਬਤ ਹੈ, ਇਮਲੀ ਦਾ ਸ਼ਰਬਤ ਹੋ ਗਿਆ, ਉਹਦੇ ਵਿੱਚ ਆਲੂ ਬੁਖਾਰਾ, ਮਿਸ਼ਰੀ ਪਾਈ ਹੋਈ ਹੈ, ਉਹ ਜ਼ਰੂਰ ਇੱਕ ਅੱਧਾ ਮਤਲਬ ਬਣਾ ਕੇ ਪੈਗ ਸਵੇਰੇ ਸਵੇਰੇ ਲੈਣਾ ਚਾਹੀਦਾ। ਅਤੇ ਇੱਕ ਜਿਹੜਾ ਅਸੀਂ ਸ਼ਰਬਤ ਬਣਾਇਆ ਸ਼ਰਬਤ ਪੰਜਾਬ, ਜਿਵੇਂ ਤੁਸੀਂ ਘਰਾਂ ਦੇ ਵਿੱਚ ਸ਼ਰਬਤ ਯੂਜ਼ ਕਰਦੇ ਹੋ, ਮੈਨੂੰ ਥੋੜ੍ਹਾ ਜਿਹਾ ਪੰਜਾਬ ਦੇ ਨਾਲ ਲਗਾਓ ਥੋੜ੍ਹਾ ਜਿਹਾ ਜ਼ਿਆਦਾ ਆ, ਤਾਂ ਮੈਂ ਇਹਦਾ ਨਾਂ ਹੀ ਸ਼ਰਬਤ ਪੰਜਾਬ ਰੱਖਿਆ, ਕਿਉਂਕਿ ਕਈ ਅਲੱਗ-ਅਲੱਗ ਨਾਮ ਨੇ। ਔਰ ਇਹਦਾ ਜੇ ਤੁਸੀਂ ਟੇਸਟ ਕਰੋਗੇ, ਇਹ ਬੋਤਲ ਮੈਂ ਤੁਹਾਡੇ ਕੋਲ ਛੱਡ ਕੇ ਜਾਊਂਗਾ, ਤੁਹਾਨੂੰ ਸੱਚਮੁੱਚ ਇਹ 'ਚੋਂ ਪੰਜਾਬ ਦੀ ਮਹਿਕ ਆਊਗੀ ਕਿ ਵਾਕਿਆ ਯਾਰ ਸਾਡੇ ਵਾਸਤੇ ਆ, ਕਿਉਂਕਿ ਛਬੀਲ ਦਾ ਕਲਚਰ ਸਾਡੇ ਪੰਜਾਬ ਤੋਂ ਹੈਗਾ।
ਹੂੰ।
ਔਰ ਅਸੀਂ ਇਹ ਸੋਚਿਆ ਕਿ ਜਦੋਂ ਵੀ ਸਾਡੇ ਪੰਜਾਬ 'ਚ ਛਬੀਲਾਂ ਲੱਗਣਗੀਆਂ ਤਾਂ ਸ਼ਰਬਤ ਜਿੰਨਾ ਵੀ ਜਾਊਗਾ ਉਹਨਾਂ ਛਬੀਲਾਂ 'ਤੇ ਬਹੁਤ ਮੈਕਸੀਮਮ ਡਿਸਕਾਊਂਟ 'ਤੇ, even to cost to cost ਦਿਆਂਗੇ। ਔਰ ਜੇ ਕਿਤੇ ਕੋਈ ਗੁਰਦੁਆਰੇ 'ਚ ਅਸੀਂ ਆਪਦੀ ਛਬੀਲ ਲਾਵਾਂਗੇ, ਉਹ ਤਾਂ ਖੈਰ ਫਰੀ ਹੋਈ ਲੱਗੂ। ਅਤੇ ਇਹ ਅਸੀਂ ਫਿਰ ਸ਼ਰਬਤ ਪੰਜਾਬ ਇਸ ਲਈ ਦਿੱਤਾ, ਜਿਵੇਂ ਬੰਦਾ ਥੱਕਿਆ ਹੋਇਆ ਸ਼ਾਮ ਨੂੰ ਆਉਂਦਾ, ਘਰੇ ਆ ਕੇ ਕਹਿੰਦਾ ਕੁਛ ਮਿਲ ਜੇ, ਤਾਂ ਇਹ 'ਚ ਫੁੱਲ ਐਨਰਜੀ।